ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੋਂ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਅੱਜ ਭੈਣਾਂ ਲਈ ਲੈ ਕੇ ਆਏ ਹਾਂ ਜੀ ਕੁਝ ਡਿਫਰੈਂਟ। ਸਾਡੀ ਇੱਕ ਭੈਣ ਦੇ ਸੂਟ ਜਾ ਰਹੇ ਸੀ ਸਟਿਚ ਹੋ ਕੇ ਤੇ ਅਸੀਂ ਕਿਹਾ ਤੁਹਾਡਾ ਵੀਡੀਓ ਸ਼ੇਅਰ ਕੀਤੀ ਜਾਏ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਦਾ ਤੁਹਾਨੂੰ, ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਸੀਂ ਇਹਨਾਂ ਦੇ ਵਿੱਚੋਂ ਜਿਵੇਂ ਦਾ ਵੀ ਸੂਟ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਦੱਸ ਸਕਦੇ ਹੋ, ਉਵੇਂ ਦਾ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਲਓ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਤੇ ਇੱਥੇ ਮੈਂ ਤੁਹਾਨੂੰ ਦੱਸਾਂ ਜੀ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੀ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ, ਉਸ ਵੀਡੀਓ ਦੇ ਵਿੱਚ ਸਾਰਾ ਫੈਬਰਿਕ ਬਾਰੇ ਦੱਸਿਆ ਹੁੰਦਾ, ਕਿਵੇਂ ਦੇ ਸੂਟ ਨੇ, ਕਿਵੇਂ ਬਣਨਗੇ, ਤੇ ਉਹ ਸਾਰਾ ਕੁਝ ਦੱਸਿਆ ਹੁੰਦਾ। ਠੀਕ ਹੈ ਜੀ। ਤੇ ਲਓ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਸ਼ੁਰੂ ਕਰਦੇ ਹਾਂ ਆਪਣੇ ਸਭ ਤੋਂ ਫਸਟ ਸੂਟ ਦੀ। ਤੇ ਸਮਰ ਕਲੈਕਸ਼ਨ ਰਹੇਗੀ ਜੀ। ਠੀਕ ਹੈ ਜੀ, ਤੁਹਾਨੂੰ ਪਤਾ ਕਿ ਸਮਰ ਸ਼ੁਰੂ ਹੋ ਚੁੱਕੀ ਹੈ ਤੇ ਆਪਾਂ ਸਮਰ ਕਲੈਕਸ਼ਨ ਲੈ ਕੇ ਆਏ ਤੁਹਾਡੇ ਲਈ। ਇਹਨਾਂ ਦੀ ਆਪਾਂ ਵੀਡੀਓ ਪਾਈ ਸੀ, ਤੁਸੀਂ ਜਿਨ੍ਹਾਂ ਨੇ ਨਹੀਂ ਦੇਖੀ Punjabi Pehrawa ਤੇ ਜਾ ਕੇ ਜ਼ਰੂਰ ਚੈੱਕ ਕਰਿਓ। ਲਓ ਜੀ, ਕਾਟਨ ਫੈਬਰਿਕ ਰਹੇਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ। ਤੇ ਇਹਨਾਂ ਨੂੰ ਅਸੀਂ ਰੈਡੀ ਕੀਤਾ ਜੀ, ਸਟਿਚਿੰਗ ਕਰਕੇ ਜਾ ਰਹੇ ਨੇ ਇਹ ਸਾਡੇ ਸੂਟ ਸਾਰੇ ਸਟਿਚਿੰਗ ਹੋ ਕੇ ਜਾ ਰਹੇ ਨੇ। ਕਾਟਨ ਫੈਬਰਿਕ ਹੈ ਜੀ, ਪ੍ਰੋਪਰ ਲੇਸ ਲਾ ਕੇ ਆਪਾਂ ਨੇ ਰੈਡੀ ਕੀਤਾ ਤੇ ਸ਼ਰਟ ਦੇ ਨੀਚੇ ਆਪਾਂ ਨੇ ਲਾਈਨਿੰਗ ਦਿੱਤੀ ਹੈ ਜੀ ਕਾਟਨ ਦੀ, ਤੇ ਬਹੁਤ ਹੀ ਵਧੀਆ ਕਾਟਨ ਫੈਬਰਿਕ ਹੈ। ਠੀਕ ਹੈ ਜੀ। ਇਸ ਪ੍ਰਿੰਟ ਦੇ ਵਿੱਚ ਆਪਣੇ ਕੋਲ ਦੋ ਤਿੰਨ ਕਲਰ ਹੋਰ ਪਏ ਨੇ, ਸੇਮ ਕਲਰ ਨਹੀਂ ਹੈਗਾ ਆਪਣੇ ਕੋਲ। ਲਓ ਜੀ, ਪ੍ਰਿੰਟ ਚੈੱਕ ਕਰੋ। ਤੇ ਤੁਹਾਨੂੰ ਆਪਣੀ ਅੱਜ ਪੂਰੀ ਸਟਿਚਿੰਗ ਵੀ ਦਿਖਾਉਂਦੇ ਆ ਕਿ ਸਾਡੀ ਜਿਹੜੀ ਸਟਿਚਿੰਗ ਦੀ ਫਿਨਿਸ਼ਿੰਗ ਆ ਉਹ ਚੈੱਕ ਕਰ ਲਓ ਜੀ ਤੁਸੀਂ ਵੀਡੀਓ ਦੇ ਵਿੱਚ। ਲਓ ਜੀ, ਇਹ ਨੈਕ ਦਾ ਡਿਜ਼ਾਈਨ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਨੈਕ ਲੇਸਿਸ ਨਾਲ ਅਸੀਂ ਰੈਡੀ ਕੀਤਾ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਇਧਰ ਬਾਜੂ ਦੇ ਉੱਪਰ ਵੀ ਆਪਾਂ ਨੇ ਲੇਸ ਲਗਾਈ ਹੈ। ਲਓ ਜੀ, ਬਹੁਤ ਸੋਹਣੇ ਸਮਰ ਵਾਸਤੇ ਸਪੈਸ਼ਲ ਕਲਰ ਪ੍ਰਿੰਟ ਆਏ ਨੇ ਜੀ, ਬਹੁਤ ਹੀ ਪਿਆਰੇ। ਤੇ ਇਹਦੇ ਨਾਲ ਆਪਾਂ ਰੱਖੀ ਹੈ ਜੀ ਸਿੰਪਲ ਬਾਟਮ, ਬਾਟਮ ਦੇ ਨੀਚੇ ਆਪਾਂ ਨੇ ਲਾਈਨਿੰਗ ਨਹੀਂ ਲਗਵਾਈ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਐਵੇਂ ਦਾ ਸਟਿਚਿੰਗ ਕਰਵਾਉਣੀ ਹੈ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਜਿੰਨਾ ਸਾਡੀਆਂ ਭੈਣਾਂ ਦਾ ਆਰਡਰ ਚੱਲ ਰਿਹਾ ਸਾਡੇ ਕੋਲ, ਉਹਨਾਂ ਦੇ ਸਟਿਚਿੰਗ ਹੋ ਕੇ ਜਾ ਰਹੇ ਨੇ। ਅਗਰ ਕੋਈ ਸਾਡੇ ਨਾਲ ਨਵੀਂ ਭੈਣ ਜੁੜ ਰਹੀ ਹੈ, ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲ ਕਰਵਾ ਸਕਦੇ ਹੋ। ਚਲੋ ਜੀ, ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਟਾਈ ਐਂਡ ਡਾਈ ਦਾ, ਬਹੁਤ ਹੀ ਜ਼ਿਆਦਾ ਪਿਆਰਾ, ਪ੍ਰੋਪਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਆਪਾਂ ਨੇ। ਲਓ ਜੀ, ਚੈੱਕ ਕਰੋ, ਜੋ ਸਾਡੇ ਪ੍ਰਿੰਟ ਦੇ ਵਿੱਚ ਕਲਰ ਨੇ ਉਹੀ ਕਲਰ ਆਪਾਂ ਨੇ ਦੁਪੱਟੇ ਦੇ ਵਿੱਚ ਪਾਏ ਨੇ, ਬਹੁਤ ਹੀ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ ਦੁਪੱਟਾ। ਲਓ ਜੀ, ਦੁਪੱਟੇ ਦਾ ਡਿਜ਼ਾਈਨ ਚੈੱਕ ਕਰ ਲਓ। ਅਗਰ ਤੁਸੀਂ ਸੇਮ ਕਰਵਾਉਣਾ ਹੋਇਆ ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਲਓ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਦੁਪੱਟਾ ਤੇ ਖੁੱਲਾ ਡੁੱਲਾ, ਪ੍ਰੋਪਰ ਸਿਰ ਤੇ ਟਿਕੇਗਾ, ਟੈਬੀ ਦਾ ਦੁਪੱਟਾ ਜੀ ਇਹ। ਬਾਕੀ ਜੀ ਦੁਪੱਟਾ ਤੁਹਾਡੀ ਚੋਇਸ ਹੈ, ਤੁਸੀਂ ਕਿਵੇਂ ਦਾ ਲਾਈਕ ਕਰਦੇ ਹੋ। ਅਗਰ ਪਿਓਰ ਦਾ ਕਰਦੇ ਹੋ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਦੁਪੱਟੇ ਤੁਹਾਨੂੰ ਪੂਰੇ ਖੁੱਲੇ ਡੁੱਲੇ ਮਿਲਣਗੇ ਜੀ।
ਤੁਸੀਂ ਕੋਈ ਵੀ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਡੀਆਂ ਪਿੱਛੇ ਵੀਡੀਓ ਜਾ ਕੇ ਦੇਖ ਸਕਦੇ ਹੋ। ਉਹਨਾਂ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਅਗਰ ਸਾਡੇ ਕੋਲ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਦਵਾਂਗੇ ਜੀ। ਲਓ ਜੀ, ਪ੍ਰੋਪਰ ਲੇਸ ਲਾਈ ਹੈ ਜੀ ਆਪਾਂ ਬੈਕ ਤੇ ਵੀ, ਚਾਕਾਂ ਤੇ ਤੇ ਫਰੰਟ ਤੇ ਵੀ। ਕਾਟਨ ਫੈਬਰਿਕ ਹੈ ਜੀ, ਬਹੁਤ ਸੌਫਟ ਫੈਬਰਿਕ ਹੈ, ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਹੋਏਗਾ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਲਾਈਟ ਵੇਟ ਫੈਬਰਿਕ ਰਹੇਗਾ। ਸਟਿਚਿੰਗ ਤੁਹਾਨੂੰ ਪਰਫੈਕਟ ਮਿਲੇਗੀ। ਤੁਸੀਂ ਆਪਣਾ ਜੋ ਮੈਜਰਮੈਂਟ ਮੈਨੂੰ ਭੇਜਣਾ, ਬਿਲਕੁਲ ਐਕੂਰੇਟ ਭੇਜਣਾ। ਜੋ ਤੁਸੀਂ ਮੈਜਰਮੈਂਟ ਦੋਗੇ, ਉਹਦੇ ਅਕੋਰਡਿੰਗ ਹੀ ਸਟਿਚਿੰਗ ਹੋਏਗੀ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਆਪਣਾ ਫਸਟ ਸੂਟ ਤੇ ਆ ਇਹ ਆ ਗਿਆ ਜੀ ਆਪਣਾ ਸੈਕਿੰਡ। ਸੈਕਿੰਡ ਵੀ ਜੀ ਪ੍ਰਿੰਟ ਸੂਟ। ਇਹਨਾਂ ਦੀ ਵੀਡੀਓ ਵੀ ਆਪਾਂ ਨੇ ਪਾਈ ਹੋਈ ਹੈ YouTube ਤੇ। ਲਓ ਜੀ, ਇਹ ਆਪਾਂ ਨੇ ਬਣਾਇਆ ਜੀ ਬਿਨਾਂ ਲਾਈਨਿੰਗ ਤੋਂ, ਸਿੰਪਲ ਬਣਾਇਆ ਜੀ, ਕੁਛ ਨਹੀਂ ਅਗਰ ਲਗਾਇਆ ਆਪਾਂ ਦੇ ਇਹਨੂੰ, ਕੁਛ ਵੀ ਨਹੀਂ ਲਗਵਾਇਆ, ਜਸਟ ਆਈ ਹੋਈ ਹੈ, ਦੇਖ ਲਓ। ਤੇ ਵਿਦਆਊਟ ਲਾਈਨਿੰਗ ਸੂਟ ਬਣਾਇਆ ਹੋਇਆ ਜੀ ਇਹ। ਨੈਕ ਦੇ ਉੱਪਰ ਆਪਾਂ ਨੇ ਵੀ ਨੈਕ ਬਣਾਇਆ ਜੀ ਤੇ ਬਾਜੂ ਦੇ ਉੱਪਰ ਵੀ ਆਪਾਂ ਨੇ, ਦੇਖੋ ਜੀ, ਬਹੁਤ ਹੀ ਪਿਆਰੀ ਲੱਗ ਰਹੀ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ ਤੇ ਬਹੁਤ ਹੀ ਜ਼ਿਆਦਾ ਕੰਫਰਟ ਹੈ ਜੀ ਗਰਮੀ ਦੇ ਵਿੱਚ। ਤੇ ਇਹਦੇ ਨਾਲ ਦੁਪੱਟਾ ਵੀ ਸੀ, ਤੁਸੀਂ ਪਿੱਛੇ ਵੀਡੀਓ ਦੇਖੀ ਹੈ, ਜੇ ਨਹੀਂ ਦੇਖੀ ਤੇ ਜਾ ਕੇ ਚੈੱਕ ਕਰ ਲਿਓ। ਦੁਪੱਟੇ ਨੂੰ ਆਪਾਂ ਜਸਟ ਪੀਕੋ ਕੀਤੀ ਹੈ, ਕੋਈ ਲੇਸਿਸ ਨਾਲ ਨਹੀਂ ਰੈਡੀ ਕੀਤਾ। ਤੇ ਇਹਦੇ ਨਾਲ ਬਣਾਇਆ ਜੀ ਆਪਾਂ ਨੇ ਟਰਾਊਜ਼ਰ। ਤੁਸੀਂ ਟਰਾਊਜ਼ਰ ਬਣਵਾ ਸਕਦੇ ਹੋ, ਤੁਸੀਂ ਬਾਟਮ ਬਣਵਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਟਰਾਊਜ਼ਰ ਜਿਹੜਾ ਬਣਾਇਆ ਜੀ ਆਪਾਂ ਫਰੰਟ ਤੇ ਬੈਲਟ ਲਗਾ ਕੇ ਪਿੱਛੇ ਬੈਕ ਸਾਈਡ ਤੇ ਲਾਸਟਿਕ ਲਾਈ ਹੋਈ ਹੈ। ਲਓ ਜੀ, ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਪਏ ਹੋਏ ਨੇ। ਸੇਮ ਕਲਰ ਨਹੀਂ ਮਿਲੇਗਾ ਜੀ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਸੇਮ ਕਲਰ ਨਹੀਂ ਮਿਲੇਗਾ। ਤੁਸੀਂ ਹੋਰ ਕਲਰ ਵੀਡੀਓ ਦੇ ਵਿੱਚ ਦੇਖ ਕੇ ਸਿਲੈਕਟ ਕਰਕੇ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਅਗਰ ਮੇਰੇ ਕੋਲ ਅਵੇਲੇਬਲ ਹੋਇਆ ਤਾਂ ਮੈਂ ਤੁਹਾਨੂੰ ਜ਼ਰੂਰ ਦਵਾਂਗੀ। ਲਓ ਜੀ, ਇਹ ਜਸਟ ਸਾਡੇ ਸੂਟ ਸਟਿਚ ਹੋ ਕੇ ਚੱਲੇ ਸੀ ਤੇ ਅਸੀਂ ਫਟਾਫਟ ਤੁਹਾਡਾ ਵੀਡੀਓ ਸ਼ੇਅਰ ਕੀਤੀ, ਕਿਉਂਕਿ ਕਾਫੀ ਭੈਣਾਂ ਨੂੰ ਡਾਊਟ ਹੈ ਕਿ ਤੁਹਾਡੀ ਦੀਦੀ ਸਟਿਚਿੰਗ ਕਿਵੇਂ ਆ, ਤੇ ਤੁਸੀਂ ਸਟਿਚਿੰਗ ਚੈੱਕ ਕਰ ਸਕਦੇ ਹੋ, ਬਾਕੀ ਤੁਸੀਂ ਸਟਿਚ ਕਰਵਾ ਕੇ ਦੇਖ ਸਕਦੇ ਹੋ। ਤੇ ਲਓ ਜੀ, ਆ ਗਿਆ ਸੈਕਿੰਡ ਸੂਟ। ਇਹ ਵੀ ਕਾਟਨ ਦੇ ਉੱਪਰ ਰੈਡੀ ਕੀਤਾ ਆਪਾਂ ਨੇ, ਇਹ ਵੀ ਵਿਦਆਊਟ ਲਾਈਨਿੰਗ ਰੈਡੀ ਕੀਤਾ ਜੀ ਆਪਾਂ ਨੇ। ਬਹੁਤ ਹੀ ਜ਼ਿਆਦਾ ਪਿਆਰਾ, ਚੈੱਕ ਕਰੋ ਜੀ। ਸੇਮ ਹੀ ਆਪਾਂ ਘੇਰੇ ਦੇ ਉੱਪਰ ਦਿੱਤਾ ਬਾਰਡਰ ਤੇ ਇੱਧਰ ਆਪਾਂ ਨੈਕ ਦੇ ਉੱਪਰ ਦਿੱਤਾ ਹੋਇਆ ਤੇ ਨਾਲ ਹੀ ਆਪਾਂ ਨੇ ਬਾਜੂ ਦੇ ਉੱਪਰ ਦਿੱਤਾ। ਇਹਦੇ ਨਾਲ ਵੀ ਆਪਾਂ ਨੇ ਜੀ ਟਰਾਊਜ਼ਰ ਬਣਵਾਇਆ। ਤੁਹਾਡੀ ਚੁਆਇਸ ਹੈ, ਤੁਸੀਂ ਬਾਟਮ ਬਣਵਾਉਣਾ ਚਾਹੁੰਦੇ ਹੋ, ਤੁਸੀਂ ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹਦੇ ਨਾਲ ਵੀ ਕਾਟਨ ਦਾ ਦੁਪੱਟਾ ਹੈ, ਬਹੁਤ ਹੀ ਪਿਆਰੀ ਕਾਟਨ ਹੈ ਜੀ ਇਹ। ਇਹ ਸੂਟ ਪਹਿਲਾਂ ਆਏ ਸੀ ਜੀ ਆਪਣੇ ਕੋਲ। ਸੇਮ ਤੁਹਾਨੂੰ ਨਹੀਂ ਮਿਲੇਗਾ ਜੀ ਪ੍ਰਿੰਟ, ਹੋਰ ਕਲਰ ਮਿਲ ਜਾਣਗੇ, ਪ੍ਰਿੰਟ ਵੀ ਹੋਰ ਮਿਲ ਜਾਣਗੇ, ਪਰ ਸੇਮ ਕਲਰ ਨਹੀਂ ਮਿਲੇਗਾ। ਇਹਨਾਂ ਦਾ ਪ੍ਰਾਈਸ ਹੈਗਾ ਸੀ ਜੀ ਤੇਰਾਂ ਸੌ, ਵਿਦਆਊਟ ਸ਼ਿਪਿੰਗ ਤੇਰਾਂ ਸੌ ਪ੍ਰਾਈਸ ਸੀ ਇਹਨਾਂ ਦਾ। ਜਿਹੜੇ ਆਪਣੇ ਕੋਲ ਕਲਰ ਹੋਏ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਲਓ ਜੀ, ਇਹ ਆ ਗਿਆ ਆਪਣਾ ਸੈਕਿੰਡ ਸੂਟ। ਥਰਡ ਆ ਗਿਆ।
ਇਹ ਆ ਗਿਆ ਜੀ ਆਪਣਾ ਅਗਲਾ, ਇਹ ਵੀ ਬਹੁਤ ਪਿਆਰਾ ਹੈ, ਤੁਸੀਂ ਮੇਰੇ ਖੁਦ ਵੇਅਰ ਕੀਤਾ ਦੇਖਿਆ ਹੋਣਾ, ਬਹੁਤ ਪਿਆਰਾ ਫੈਬਰਿਕ ਹੈ ਜੀ। ਇਹ ਰੂਬੀ ਕਾਟਨ 'ਚ ਵੀ ਆਏ ਸੀ ਜੀ, ਮਸ਼ਲੀਨ ਕਾਟਨ ਦੇ ਵਿੱਚ ਵੀ ਆਏ ਸੀ। ਲਓ ਜੀ, ਪਲੇਨ ਸੂਟ ਹੈ, ਜਸਟ ਆਪਾਂ ਨੇ ਇਹਨੂੰ ਡਿਜ਼ਾਈਨ ਕੀਤਾ ਪੋਟਲੀ ਬਟਨ ਦੇ ਕੇ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਪੋਟੀ ਬਟਨ ਆਪਾਂ ਜੋ ਦੁਪੱਟਾ ਸੀ ਉਹਦੇ ਨਾਲ ਦੇ ਮੈਚਿੰਗ ਕਰਕੇ ਲਗਾਏ ਨੇ। ਲਓ ਜੀ, ਦੁਪੱਟਾ ਚੈੱਕ ਕਰੋ, ਇਹ ਦੁਪੱਟੇ ਦੇ ਨਾਲ ਹੀ ਆਪਾਂ ਨੇ ਪੋਟੀ ਬਟਨ ਲਗਾਏ ਨੇ, ਠੀਕ ਹੈ ਜੀ। ਦੁਪੱਟਾ ਰੱਖਿਆ ਜੀ ਆਪਾਂ ਸ਼ਿਮਰ ਜਾਰਜਟ ਦਾ ਨਾਲ। ਇਹ ਵੀ ਸੇਮ ਦੁਪੱਟਾ ਤੁਹਾਨੂੰ ਨਹੀਂ ਮਿਲਣਾ, ਆਪਣੇ ਕੋਲ ਹੋਰ ਦੁਪੱਟੇ ਅਵੇਲੇਬਲ ਨੇ। ਇਹ ਫੈਬਰਿਕ ਹੈਗਾ ਆਪਣੇ ਕੋਲ, ਕਿਸੇ ਭੈਣ ਨੂੰ ਚਾਹੀਦਾ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਸੇਮ ਬਣਵਾਉਣਾ ਤੁਸੀਂ ਬਣਵਾ ਸਕਦੇ ਹੋ। ਲਓ ਜੀ, ਇਹ ਆਪਾਂ ਨੇ ਸਿੰਪਲ ਸਟਿਚ ਕੀਤਾ, ਕੋਈ ਆਪਾਂ ਲੇਸਿਸ ਨਹੀਂ ਲਗਾਈ। ਲਓ ਜੀ, ਘੇਰਾ ਵੀ ਸਿੰਪਲ ਹੈ ਤੇ ਇਹ ਸ਼ਰਟ ਦੇ ਨੀਚੇ ਆਪਾਂ ਨੇ ਲਾਈਨਿੰਗ ਲਗਾਈ ਹੈ ਜੀ ਕਾਟਨ ਦੀ। ਤੇ ਬਾਜੂ ਨੂੰ ਆਪਾਂ ਨੇ ਡਿਜ਼ਾਈਨ ਕੀਤਾ ਜੀ, ਕਫ ਵਾਲੀ ਬਾਜੂ ਬਣਵਾਈ ਹੈ। ਲਓ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਹੈ। ਤੁਹਾਡੀ ਚੋਇਸ ਹੈ ਤੁਸੀਂ ਕਿਵੇਂ ਦੀ ਬਣਾਉਣਾ ਚਾਹੁੰਦੇ ਹੋ। ਤੇ ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਲਓ ਜੀ, ਇਹ ਰਹੇਗੀ ਜੀ ਸ਼ਰਟ ਤੇ ਜਿਹੜੀ ਆਪਾਂ ਨੇ ਬਾਟਮ ਰੱਖੀ ਹੈ ਜੀ, ਜੋ ਤੁਹਾਨੂੰ ਪਤਾ ਕਿ ਫਰਸੀ ਸਲਵਾਰ ਚੱਲ ਰਹੀ ਹੈ, ਆਪਾਂ ਜ਼ਿਆਦਾ ਫਰਸੀ ਨਹੀਂ ਰੱਖੀ, ਜਿਹੜਾ ਆਪਾਂ ਪਹੁੰਚਿਆ ਉਹ ਆਪਾਂ ਨੇ ਘੱਟ ਰੱਖਿਆ। ਤੇ ਤੁਹਾਡੀ ਚੋਇਸ ਆ ਤੁਸੀਂ ਹੋਰ ਇਹਨੂੰ ਚੌੜਾ ਕਰਵਾਉਣਾ ਚਾਹੁੰਦੇ ਹੋ। ਲਓ ਜੀ, ਇਹ ਆ ਗਈ ਜੀ ਨਾਲ ਬਾਟਮ ਤੇ ਇਹ ਰਹੇਗੀ ਸ਼ਰਟ ਤੇ ਨਾਲ ਇਹ ਦੁਪੱਟਾ ਜੀ, ਸ਼ਿਮਰ ਜਾਰਜਟ ਦੇ ਵਿੱਚ ਦੁਪੱਟਾ ਹੈ, ਬਹੁਤ ਹੀ ਪਿਆਰਾ। ਇਹ ਦੁਪੱਟਾ ਨਹੀਂ ਮਿਲੇਗਾ ਜੀ, ਆਪਣੇ ਕੋਲ ਹੋਰ ਦੁਪੱਟੇ ਅਵੇਲੇਬਲ ਨੇ, ਤੁਸੀਂ ਜਾ ਕੇ ਪਿੱਛੇ ਵੀਡੀਓ ਦੇਖ ਸਕਦੇ ਹੋ, ਉਹ ਵੀਡੀਓ ਦੇ ਵਿੱਚ ਦੁਪੱਟੇ ਸ਼ੇਅਰ ਕੀਤੇ ਹੋਏ ਨੇ। ਲਓ ਜੀ, ਤੁਹਾਨੂੰ ਸੇਮ ਫੈਬਰਿਕ ਸੇਮ ਕਲਰ ਚਾਹੀਦਾ ਉਹ ਮਿਲ ਜੇਗਾ ਜੀ। ਤੁਸੀਂ ਦੁਪੱਟਾ ਚੁਆਇਸ ਸਾਡੇ ਤੇ ਛੱਡ ਦਿਓ, ਅਸੀਂ ਨਾਲ ਮੈਚ ਕਰਕੇ ਤੁਹਾਨੂੰ ਦੁਪੱਟਾ ਦੇ ਦਾਂਗੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਲਾਈਟ ਵੇਟ, ਗਰਮੀ ਵਾਸਤੇ ਆਰਾਮ ਨਾਲ ਵੇਅਰ ਹੋਏਗਾ। ਤੇ ਜੋ ਸੂਟ ਹੈ ਜੀ ਫੁੱਲ ਲਾਈਨਿੰਗ ਨਾਲ ਬਣਾਇਆ ਆਪਾਂ ਨੇ, ਇਹਨੂੰ ਫੁੱਲ ਲਾਈਨਿੰਗ ਲਗਵਾਈ ਹੈ ਜੀ, ਬਾਟਮ ਦੇ ਨੀਚੇ ਵੀ ਆਪਾਂ ਨੇ ਲਾਈਨਿੰਗ ਲਗਾਈ ਹੋਈ ਹੈ। ਲਓ ਜੀ, ਹੁਣ ਜਾਂਦੇ ਆਪਾਂ ਨੈਕਸਟ ਸੂਟ ਵੱਲ। ਨੈਕਸਟ ਸੂਟ ਵੀ ਬਹੁਤ ਹੀ ਪਿਆਰਾ ਹੈ, ਇਹਨਾਂ ਦੀ ਆਪਾਂ ਵੀਡੀਓ ਪਾਈ ਸੀ ਜੀ, ਇਹ ਵੀ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ, ਜੇ ਕਿਸੇ ਭੈਣ ਨੂੰ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋ। ਇਹ ਵਿਦਆਊਟ ਸਟਿਚਿੰਗ ਇਹਦਾ ਪ੍ਰਾਈਸ ਉੱਨੀ ਸੌ ਪੰਜਾਹ ਹੈ ਜੀ। ਲਓ ਜੀ, ਚੈੱਕ ਕਰੋ, ਕਾਟਨ ਦੇ ਉੱਪਰ ਇਹ ਆਪਾਂ ਨੇ ਬਣਾਇਆ ਜੀ ਵਿਦਆਊਟ ਲਾਈਨਿੰਗ, ਪ੍ਰੋਪਰ ਚਾਕਾਂ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਨੈਕ ਦੇ ਉੱਪਰ ਵੀ ਆਪਾਂ ਨੇ ਲੇਸ ਦਾ ਡਿਜ਼ਾਈਨ ਕੀਤਾ ਤੇ ਇਧਰ ਬਾਜੂ ਦੇ ਉੱਪਰ ਵੀ ਆਪਾਂ ਨੇ ਪ੍ਰੋਪਰ ਲੇਸ ਲਗਾਈ ਹੈ ਜੀ। ਕਾਟਨ ਫੈਬਰਿਕ ਹੈ, ਵਿਦਆਊਟ ਲਾਈਨਿੰਗ ਆਪਾਂ ਨੇ ਸੂਟ ਬਣਾਇਆ ਜੀ ਇਹ। ਤੇ ਇਹਦੇ ਨਾਲ ਵੀ ਆਪਾਂ ਨੇ ਬਾਟਮ ਕੁੰਦਿਆਂ ਵਾਲੀ ਰੱਖੀ ਹੈ, ਪਰ ਹਲਕੀ ਰੱਖੀ ਹੈ, ਹੈਵੀ ਬਾਟਮ ਨਹੀਂ ਬਣਵਾਈ, ਉਹ ਹੈਵੀ ਨਹੀਂ ਸੀ ਲਾਈਕ ਕਰਦੇ, ਤੇ ਆਪਾਂ ਨੇ ਬਿਲਕੁਲ ਲਾਈਟ ਵੇਟ ਬਾਟਮ ਬਣਾਈ ਹੈ। ਜਿਵੇਂ ਤੁਹਾਨੂੰ ਪਤਾ ਸਮਰ ਦਾ ਮੌਸਮ ਹੈ ਤੇ ਆਪਾਂ ਨੂੰ ਲਾਈਟ ਹੀ ਬਾਟਮ ਚਾਹੀਦੀ ਹੈ। ਤੇ ਇਹ ਰਹੇਗਾ ਜੀ ਨਾਲ ਦੁਪੱਟਾ, ਦੁਪੱਟਾ ਜੀ ਕਸਟਮਰ ਦੀ ਚੁਆਇਸ ਸੀ ਕਿ ਇਹ ਵਾਲਾ ਰੱਖਿਓ, ਪਰ ਲਾਈਟ ਇਹਦੇ ਨਾਲ ਨਹੀਂ ਸੀ ਸੋਹਣਾ ਲੱਗ ਰਿਹਾ, ਇਸ ਕਰਕੇ ਆਪਾਂ ਨੇ ਥੋੜਾ ਜਿਹਾ ਜੋ ਆਪਣਾ ਸੂਟ ਦੇ ਵਿੱਚ ਆ ਕਲਰ, ਬੇਸ ਕਲਰ, ਉਹੀ ਕਲਰ ਦਾ ਆਪਾਂ ਨੇ ਦੁਪੱਟਾ ਰੱਖਿਆ। ਜੋ ਦੁਪੱਟਾ ਰੱਖਿਆ ਜੀ ਆਪਾਂ ਨੇ ਟੈਬੀ ਚੈੱਕ ਦਾ ਰੱਖਿਆ, ਬਹੁਤ ਹੀ ਜ਼ਿਆਦਾ ਪਿਆਰਾ ਤੇ ਖੁੱਲਾ ਡੁੱਲਾ ਕੰਫਰਟ ਦੁਪੱਟਾ। ਪ੍ਰੋਪਰ ਆਪਾਂ ਨੇ ਇਹਨੂੰ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਚੈੱਕ ਕਰ ਲਓ ਦੁਪੱਟਾ ਤੁਸੀਂ। ਦੁਪੱਟਾ ਪ੍ਰੋਪਰ ਸਿਰ ਤੇ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਦੁਪੱਟਾ। ਇਹਦੇ ਵਿੱਚ ਆਪਣੇ ਕੋਲ ਸੂਟ ਤੁਹਾਨੂੰ ਸੇਮ ਮਿਲ ਜਾਏਗਾ ਜੀ, ਸੇਮ ਕਲਰ ਮਿਲ ਜਾਏਗਾ, ਸੇਮ ਪ੍ਰਿੰਟ ਮਿਲ ਜਾਏਗਾ। ਇਹਦਾ ਵਿਦਆਊਟ ਸਟਿਚਿੰਗ ਪ੍ਰਾਈਸ ਹੈਗਾ ਜੀ ਉੱਨੀ ਸੌ ਪੰਜਾਹ, ਵਿਦਆਊਟ ਦੁਪੱਟਾ ਪ੍ਰਾਈਸ ਹੈਗਾ ਉੱਨੀ ਸੌ ਪੰਜਾਹ। ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਰਹਿਣਗੇ। ਲਓ ਜੀ, ਬਾਕੀ ਦੁਪੱਟਾ ਚੋਇਸ ਤੁਹਾਡੀ ਹੈ ਜੀ, ਤੁਸੀਂ ਕਿਵੇਂ ਦਾ ਦੁਪੱਟਾ ਲਾਈਕ ਕਰਦੇ ਹੋ। ਤੁਸੀਂ ਟੈਬੀ ਦਾ ਲੈਣਾ, ਤੁਸੀਂ ਕਿਹੜਾ ਲੈਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਜੀ। ਇਹਦੇ ਵਿੱਚ ਆਪਣੇ ਕੋਲ ਦੋ ਸੂਟ ਅਵੇਲੇਬਲ ਨੇ, ਤੁਸੀਂ ਲੈ ਸਕਦੇ ਹੋ, ਜ਼ਿਆਦਾ ਨਹੀਂ, ਸਿਰਫ ਆਪਣੇ ਕੋਲ ਦੋ ਸੂਟ ਅਵੇਲੇਬਲ ਨੇ, ਤੁਸੀਂ ਲੈ ਸਕਦੇ ਹੋ। ਇਹਦਾ ਪ੍ਰਾਈਸ ਹੈਗਾ ਜੀ ਉੱਨੀ ਸੌ ਪੰਜਾਹ, ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ, ਠੀਕ ਹੈ ਜੀ। ਲਓ ਜੀ, ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਇਹ ਮੈਚਿੰਗ ਸੂਟ ਸੀ, ਬਹੁਤ ਹੀ ਪਿਆਰਾ। ਇਹਦੇ ਨਾਲ ਦੇ ਆਪਾਂ ਨੇ ਕਾਫੀ ਸੂਟ ਸੇਲ ਕੀਤੇ ਨੇ ਜੀ। ਇਹਦੇ ਵਿੱਚ ਤੁਹਾਨੂੰ ਹੋਰ ਪ੍ਰਿੰਟ ਮਿਲ ਜਾਣਗੇ, ਸੇਮ ਪ੍ਰਿੰਟ ਨਹੀਂ ਮਿਲੇਗਾ, ਠੀਕ ਹੈ ਜੀ। ਲਓ ਜੀ, ਪ੍ਰੋਪਰ ਆਪਾਂ ਲੇਸਿਸ ਨਾਲ ਰੈਡੀ ਕੀਤਾ, ਚਾਕਾਂ ਦੇ ਉੱਪਰ ਲੇਸ ਦਿੱਤੀ ਹੈ ਤੇ ਨੀਚੇ ਆਪਾਂ ਕਾਟਨ ਦੀ ਲਾਈਨਿੰਗ ਰੱਖੀ ਹੈ ਜੀ। ਲਓ ਜੀ, ਬਹੁਤ ਪਿਆਰਾ ਫੈਬਰਿਕ ਹੈ ਜੀ, ਇਹ ਵੀ ਸਪੈਸ਼ਲ ਸਮਰ ਵਾਸਤੇ ਫੈਬਰਿਕ ਹੈ ਤੇ ਆਪਾਂ ਲੇਸਿਸ ਨਾਲ ਰੈਡੀ ਕੀਤਾ ਜੀ, ਕਾਟਨ ਦੀ ਲਾਈਨਿੰਗ ਰੱਖੀ ਹੈ ਨੀਚੇ ਤੇ ਸਟਿਚ ਹੋ ਕੇ ਜਾ ਰਹੇ ਨੇ ਸਾਰੇ ਆਪਣੇ ਸੂਟ। ਤੇ ਨੈਕ ਦਾ ਡਿਜ਼ਾਈਨ ਕੁਛ ਇਸ ਤਰ੍ਹਾਂ ਦਾ ਦਿੱਤਾ ਹੋਇਆ, ਦੇਖੋ ਜੋ ਬਾਟਮ ਦਾ ਫੈਬਰਿਕ ਸੀ ਉਹਦੇ ਨਾਲ ਆਪਾਂ ਨੇ ਡਿਜ਼ਾਈਨ ਕੀਤਾ ਹੋਇਆ। ਤੇ ਇੱਧਰ ਆ ਗਏ ਜੀ ਆਪਣੇ ਬਾਜੂ, ਬਾਜੂ ਦੇ ਉੱਪਰ ਵੀ ਆਪਾਂ ਨੇ ਲੇਸ ਦਿੱਤੀ ਹੈ। ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਲੇਸ ਲਗਵਾਉਣਾ ਚਾਹੁੰਦੇ ਹੋ, ਤੁਸੀਂ ਪਾਈਪਿੰਗ ਲਗਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਇਹ ਆ ਗਈ ਜੀ ਨਾਲ ਬਾਟਮ। ਬਾਟਮ ਆਪਾਂ ਨੇ ਸਿੰਪਲ ਕੁੰਦਿਆਂ ਵਾਲੀ ਬਣਾਈ ਹੈ ਤੇ ਇਹ ਰਹੇਗਾ ਜੀ ਨਾਲ ਦੁਪੱਟਾ। ਇਸ ਕਲਰ ਦੇ ਵਿੱਚ ਦੁਪੱਟੇ ਦਾ ਥੋੜਾ ਜਿਹਾ ਫਰਕ ਹੁੰਦਾ ਜੀ। ਦੇਖੋ ਆਪਾਂ ਜਦੋਂ ਇਹਨੂੰ ਸਿੰਗਲ ਕਰਕੇ ਮੈਚਿੰਗ ਕਰਨੇ ਦਾ ਪ੍ਰੋਪਰ ਹੁੰਦਾ, ਜੇ ਆਪਾਂ ਦੂਰੋਂ ਦੇਖਦੇ ਹਾਂ ਤਾਂ ਥੋੜਾ ਜਿਹਾ ਕਲਰ ਹੋਰ ਲੱਗਦਾ। ਲਓ ਜੀ, ਦੁਪੱਟਾ ਆਪਾਂ ਰੱਖਿਆ ਜੀ ਨਾਲ ਬੈਂਬਰ ਦਾ, ਬਹੁਤ ਹੀ ਪਿਆਰਾ, ਇੱਕ ਸ਼ੇਡ ਦਾ ਹੀ ਕਰਵਾਇਆ ਆਪਾਂ ਨੇ ਤੇ ਪ੍ਰੋਪਰ ਲੇਸ ਨਾਲ ਫਿਨਿਸ਼ਿੰਗ ਕੀਤਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੇ ਪੂਰਾ ਸਿਰ ਤੇ ਟਿਕਣ ਵਾਲਾ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ। ਇਹਦੇ ਨਾਲ ਦੇ ਆਪਾਂ ਦੁਪੱਟੇ ਪਹਿਲਾਂ ਕਾਫੀ ਰੈਡੀ ਕਰ ਚੁੱਕੇ ਹਾਂ ਜੀ। ਤੁਸੀਂ ਬੈਂਬਰ ਦਾ ਲੈਣਾ ਚਾਹੁੰਦੇ ਹੋ, ਤੁਸੀਂ ਪਿਓਰ ਦਾ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ। ਬਹੁਤ ਹੀ ਪਿਆਰੇ ਜੀ ਬੁਟੀਕ ਸਟਾਈਲ ਸੂਟ ਰੈਡੀ ਕੀਤੇ ਨੇ ਆਪਾਂ ਨੇ। ਸਾਰੇ ਸੂਟ ਆਪਣੇ ਸਟਿਚ ਹੋ ਕੇ ਜਾ ਰਹੇ ਨੇ ਜੀ।
ਬਹੁਤ ਲਾਈਟ ਵੇਟ ਫੈਬਰਿਕ ਹੈ ਜੀ, ਤੁਸੀਂ ਸ਼ਰਟ ਦੇ ਨੀਚੇ ਲਾਈਨਿੰਗ ਲਗਵਾ ਸਕਦੇ ਹੋ, ਲਾਈਨਿੰਗ ਲੱਗ ਕੇ ਵੀ ਹੈਵੀ ਨਹੀਂ ਬਣੇਗਾ ਜੀ। ਲਓ ਜੀ, ਨੈਕਸਟ ਆ ਗਿਆ ਆਪਣਾ ਨੈਕਸਟ ਵੀ ਸੂਟ, ਬਹੁਤ ਹੀ ਪਿਆਰਾ ਹੈ ਜੀ। ਸ਼ਰਟ ਚੈੱਕ ਕਰੋ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ। ਇਹਦੇ ਨੀਚੇ ਜੀ ਆਪਾਂ ਨੇ ਲਾਈਨਿੰਗ ਲਗਵਾਈ ਹੈ ਕਾਟਨ ਦੀ, ਚੈੱਕ ਕਰ ਸਕਦੇ ਹੋ ਤੁਸੀਂ, ਕਿਉਂਕਿ ਇਹਦੇ ਨੀਚੇ ਕਹਿੰਦੇ ਸੀ ਕਿ ਸਾਨੂੰ ਲਾਈਨਿੰਗ ਲਗਾ ਕੇ ਦਿਓ ਤੇ ਅਸੀਂ ਲਾਈਨਿੰਗ ਲਗਾ ਕੇ ਦਿੱਤੀ ਹੈ। ਲਓ ਜੀ, ਉੱਪਰ ਆਪਾਂ ਚਾਕਾਂ ਦੇ ਉੱਪਰ ਲੇਸਿਸ ਦੀ ਫਿਨਿਸ਼ਿੰਗ ਕੀਤੀ ਹੈ, ਚੈੱਕ ਕਰ ਸਕਦੇ ਹੋ ਤੁਸੀਂ ਦੋਨਾਂ ਸਾਈਡ ਤੇ। ਜੋ ਆਪਾਂ ਨੈਕ ਦਾ ਡਿਜ਼ਾਈਨ ਬਣਾਇਆ ਕੁਝ ਇਸ ਤਰ੍ਹਾਂ ਦਾ ਬਣਾਇਆ ਹੋਇਆ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਜੋ ਬਾਟਮ ਦਾ ਫੈਬਰਿਕ ਸੀ ਪਲੇਨ, ਉਹੀ ਆਪਾਂ ਨੇ ਨੈਕ ਦੇ ਉੱਪਰ ਡਿਜ਼ਾਈਨ ਕੀਤਾ ਤੇ ਇੱਧਰ ਆਪਾਂ ਸੇਮ ਬਾਜੂ ਦੇ ਉੱਪਰ ਡਿਜ਼ਾਈਨ ਕੀਤਾ ਜੀ। ਲਓ ਜੀ, ਸਾਡੀ ਸਟਿਚਿੰਗ ਪਰਫੈਕਟ ਮਿਲੇਗੀ ਜੀ ਤੁਹਾਨੂੰ, ਸਟਿਚਿੰਗ ਵੱਲੋਂ ਤੁਸੀਂ ਬੇਫਿਕਰ ਰਹੋ। ਅਗਰ ਤੁਸੀਂ ਜੋ ਮੈਜਰਮੈਂਟ ਮੈਨੂੰ ਦਿਓਗੇ ਉਸ ਮੈਜਰਮੈਂਟ ਉਸ ਮੈਜਰਮੈਂਟ ਦੇ ਅਕੋਰਡਿੰਗ ਹੀ ਤੁਹਾਡਾ ਸੂਟ ਸਟਿਚ ਹੋਏਗਾ। ਲਓ ਜੀ, ਕਲਰ ਬਹੁਤ ਪਿਆਰਾ ਜੀ, ਬਲੂ ਕਲਰ ਹੈ ਤੇ ਇਹਦੇ ਨਾਲ ਜੀ ਬਹੁਤ ਹੀ ਪਿਆਰੀ ਕਾਟਨ ਹੈ ਜੀ ਇਹ। ਤੇ ਇਹ ਆਪਾਂ ਨੇ ਨਾਲ ਬਾਟਮ ਰੈਡੀ ਕੀਤੀ ਹੈ, ਪ੍ਰੋਪਰ ਬਾਟਮ ਦੇ ਉੱਪਰ ਵਰਕ ਕੀਤਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ। ਕਲਰ ਬਹੁਤ ਉੱਠ ਕੇ ਆ ਰਹੇ ਨੇ ਜੀ। ਤੁਸੀਂ ਪ੍ਰਿੰਟ ਸੂਟ ਦੇ ਵਿੱਚ ਕੋਈ ਰੈਡੀ ਕਰਵਾਉਣਾ ਚਾਹੁੰਦੇ ਹੋ ਐਵੇਂ ਦਾ ਵਰਕ, ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਇਹ ਰਹੇਗੀ ਨਾਲ ਬਾਟਮ ਤੇ ਦੁਪੱਟਾ ਰਹੇਗਾ ਜੀ। ਦੁਪੱਟਾ ਆਪਾਂ ਰੱਖਿਆ ਜੀ ਕੋਟਾ ਡੋਰੀਆ ਦਾ, ਬਹੁਤ ਹੀ ਪਿਆਰਾ ਦੁਪੱਟਾ ਰੱਖਿਆ ਆਪਾਂ ਨੇ। ਲਓ ਜੀ, ਟਾਈ ਐਂਡ ਡਾਈ ਕੀਤਾ ਹੋਇਆ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ। ਤੇ ਇਹ ਦੁਪੱਟੇ ਸਿਰ ਤੇ ਟਿਕਦੇ ਨੇ ਜੀ ਕੋਟਾ ਡੋਰੀਆ ਦੇ, ਬਹੁਤ ਹੀ ਪਿਆਰੇ ਤੇ ਖੁੱਲੇ ਡੁੱਲੇ ਨੇ। ਵਧੀਆ ਵਾਲੀ ਕੋਟਾ ਡੋਰੀਆ ਦਾ ਦੁਪੱਟਾ ਲਾਇਆ ਜੀ ਆਪਾਂ ਨੇ। ਇੱਕ ਇਹ 'ਚ ਹਲਕੀ ਕੁਆਲਿਟੀ ਵੀ ਆਉਂਦੀ ਹੈ, ਆਪਾਂ ਨੇ ਵਧੀਆ ਵਾਲਾ ਲਾਇਆ ਜੀ। ਲਓ ਜੀ, ਤੁਸੀਂ ਇਹ ਡਿਜ਼ਾਈਨ ਤੁਸੀਂ ਬਣਵਾ ਸਕਦੇ ਹੋ ਜੀ, ਅਗਰ ਕਾਟਨ ਦੇ ਪ੍ਰਿੰਟ ਕਿਸੇ ਸੂਟ ਤੇ ਬਣਵਾਉਣਾ ਉਹ ਬਣਵਾ ਸਕਦੇ ਹੋ, ਲੈ ਕੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਸੂਟ ਆ ਗਿਆ, ਨੈਕਸਟ ਕਲਰ ਵੀ ਨੈਕਸਟ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ। ਇਹ ਸੂਟ ਆਪਾਂ ਪਹਿਲਾਂ ਵੀ ਰੈਡੀ ਕੀਤਾ ਸੀ ਮੈਂ ਆਪਣੀ ਬੇਟੀ ਦਾ, ਮਹਿਰੂਨ ਕਲਰ ਦੇ ਉੱਪਰ, ਤੇ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਦੇਖੋ ਬਹੁਤ ਸੋਹਣਾ ਲੱਗ ਰਿਹਾ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਆਪਾਂ ਨੇ ਸਾਰਾ ਜੀ ਆਰੀ ਵਰਕ ਦਾ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਆਰੀ ਵਰਕ ਹੈ ਜੀ ਇਹ ਸਾਰਾ। ਘੇਰੇ ਦੇ ਉੱਪਰ ਫਲਾਵਰ ਆ ਰਹੇ ਨੇ, ਸਾਰੀ ਸ਼ਰਟ ਦੇ ਵਿੱਚ ਬੂਟੇ ਜਾ ਰਹੇ ਨੇ ਜੀ। ਤੇ ਨੈਕ ਦਾ ਡਿਜ਼ਾਈਨ ਕੀਤਾ ਜੀ ਆਪਾਂ ਪੋਟਲੀ ਬਟਨ ਦੇ ਨਾਲ, ਤੇ ਬਾਜੂ ਦੇ ਉੱਪਰ ਆਪਾਂ ਨੇ ਬਾਰਡਰ ਤੇ ਹੈਵੀ ਕੰਮ ਕੀਤਾ ਜੀ। ਲਓ ਜੀ, ਚੈੱਕ ਕਰੋ, ਕੰਮ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਲਓ ਜੀ, ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਵਰਕ ਮਿਲੇਗਾ, ਆਰੀ ਵਰਕ ਹੈ ਜੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਕੰਮ ਦੀ, ਨੇੜੇ ਤੋਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਨੀਟ ਐਂਡ ਕਲੀਨ ਕੰਮ ਹੈ। ਇਹਨੂੰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ। ਐਨੀ ਫੈਬਰਿਕ ਤੇ ਬਣਵਾ ਸਕਦੇ ਹੋ, ਐਨੀ ਕਲਰ ਤੇ ਬਣਵਾ ਸਕਦੇ ਹੋ ਜੀ। ਲਓ ਜੀ, ਸ਼ਰਟ ਚੈੱਕ ਕਰੋ, ਬਹੁਤ ਪਿਆਰੀ ਲੱਗ ਰਹੀ ਹੈ। ਇਹ ਰਹੇਗੀ ਸ਼ਰਟ ਤੇ ਨਾਲ ਹੀ ਆਪਾਂ ਤੇ ਪ੍ਰੋਪਰ ਆਪਾਂ ਜੀ ਇੱਧਰ ਲੇਸਿਸ ਲਾ ਕੇ ਰੈਡੀ ਕੀਤਾ ਜੀ। ਚਾਕਾਂ ਦੇ ਉੱਪਰ ਆਪਾਂ ਲੇਸਿਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ। ਤੇ ਆਪਾਂ ਬਾਟਮ ਰੱਖੀ ਹੈ ਜੀ ਨਾਲ ਸਿੰਪਲ ਕੁੰਦਿਆਂ ਵਾਲੀ ਬਾਟਮ ਰੱਖੀ ਹੈ। ਤੁਹਾਡੀ ਚੋਇਸ ਹੈ, ਤੁਸੀਂ ਕਿਵੇਂ ਦਾ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬਾਟਮ ਬਣਵਾਉਣਾ ਚਾਹੁੰਦੇ ਹੋ, ਮੈਨੂੰ ਦੱਸ ਸਕਦੇ ਹੋ। ਲਓ ਜੀ, ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਟੈਬੀ ਦਾ, ਟਾਈ ਐਂਡ ਡਾਈ ਦਾ, ਤੇ ਪ੍ਰੋਪਰ ਲੇਸ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਚੈੱਕ ਕਰੋ, ਜੋ ਤੁਹਾਨੂੰ ਆਪਾਂ ਤੁਹਾਡੀ ਚੁਆਇਸ ਹੈ ਜੀ, ਤੁਸੀਂ ਮੈਨੂੰ ਦੱਸ ਸਕਦੇ ਹੋ WhatsApp ਤੇ, ਤੁਸੀਂ ਟਾਈ ਐਂਡ ਡਾਈ ਕਰਵਾਉਣਾ ਜਾਂ ਤੁਸੀਂ ਪਲੇਨ ਕਰਵਾਉਣਾ, ਇਹ ਦੱਸ ਸਕਦੇ ਹੋ। ਤੇ ਆਪਣੀ ਜੋ ਆਪਣੀ ਲੇਸ ਦੀ ਫਿਨਿਸ਼ਿੰਗ ਹੈ ਉਹ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਲੇਸਿਸ ਲਗਾਈ ਹੈ ਜੀ। ਦੇਖੋ, ਪ੍ਰੋਪਰ ਫਿਨਿਸ਼ਿੰਗ ਮਿਲੇਗੀ ਜੀ ਤੁਹਾਨੂੰ ਉਲਟੀ ਸਾਈਡ ਤੋਂ ਵੀ ਤੇ ਇਧਰੋਂ ਵੀ। ਲਓ ਜੀ, ਬਹੁਤ ਸੋਹਣੇ ਕਲਰ ਨੇ ਜੀ, ਇਹਨੂੰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਇਹ ਫੈਬਰਿਕ ਹੈਗਾ ਜੀ ਟੈਬੀ ਚੈੱਕ ਦੇ ਵਿੱਚ, ਬਹੁਤ ਹੀ ਪਿਆਰਾ ਫੈਬਰਿਕ ਹੈ, ਟੈਬੀ ਚੈੱਕ ਕਾਟਨ ਹੈ ਜੀ, ਬਹੁਤ ਪਿਆਰੀ ਕਾਟਨ ਹੈ ਜੀ ਇਹ। ਲਓ ਜੀ, ਤੇ ਲਓ ਜੀ, ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।